R F K junior, Robert Kennedy ਜਿਹੜੇ ਜੂਨੀਅਰ ਆ, ਉਹਨਾਂ ਨੇ ਕਿਹਾ ਵੀ ਕੋਵਿਡ ਉੱਨੀ ਦਾ ਜਿਹੜਾ ਸ਼ਾਟ ਆ, ਉਹ ਹੁਣ ਜਿਹੜੇ ਕੋਈ ਸਿਹਤਮੰਦ ਬੱਚੇ ਆ ਜਾਂ ਜਿਹੜੀਆਂ ਪ੍ਰੈਗਨੈਂਟ ਔਰਤਾਂ ਆ, ਉਹਨਾਂ ਦੇ ਲਈ ਇਹ ਹੁਣ ਲਾਜ਼ਮੀ ਨਹੀਂ ਆ, ਜ਼ਰੂਰੀ ਨਹੀਂ ਆ। COVID nineteen vaccine uh, will no longer be among the recommended vaccines for pregnant women and healthy children on U S Centers for uh, Disease Control and Prevention immunization schedule. ਸੋ ਆਪਾਂ ਦੇਖਿਆ ਵੀ ਇਸ ਵੈਕਸੀਨ ਨੂੰ ਲੈ ਕੇ ਬਹੁਤ ਵਾਦ ਵਿਵਾਦ ਜਿਹੜਾ ਉਹ ਹੋਇਆ, ਸਕੂਲਾਂ ਦਾ, ਸਰਕਾਰਾਂ ਦਾ, ਲੋਕਾਂ ਦਾ ਆਪਸ ਦੇ ਵਿੱਚ ਬਹੁਤ ਜ਼ਿਆਦਾ ਜਿਹੜੇ ਸਿੰਗ ਆ ਉਹ ਫਸਦੇ ਰਹੇ। ਸੋ ਜਦੋਂ ਤੋਂ ਕੋਵਿਡ ਸ਼ੁਰੂ ਹੋਇਆ, ਉਸ ਦੇ ਦਰਮਿਆਨ ਤੋਂ ਲੈ ਕੇ ਹੁਣ ਵੀਹ ਸੌ ਪੱਚੀ ਦੇ ਵਿੱਚ ਜਦ ਆਪਾਂ ਪਹੁੰਚ ਗਏ ਆ, ਤਾਂ ਕੋਵਿਡ ਦੀ ਜਿਹੜੀ ਵੈਕਸੀਨ ਆ, ਸੀਡੀਸੀ ਦੇ ਮੁਤਾਬਕ ਜਿਹੜੇ ਆਪਣੇ ਐਚਐਚਐਸ ਦੇ ਸਕੱਤਰ ਰਾਬਰਟ ਐਫ ਕੈਨੇਡੀ ਜੂਨੀਅਰ ਆ, ਐਫਡੀਏ ਦੇ ਕਮਿਸ਼ਨਰ ਡਾਕਟਰ ਮਾਰਟੀ ਮਾਰਕਰੀ ਆ, ਐਨਆਈਐਚ ਦੇ ਡਾਇਰੈਕਟਰ ਡਾਕਟਰ ਜੇ ਭੱਟਾਚਾਰੀਆ ਆ, ਉਹਨਾਂ ਸਾਰਿਆਂ ਨੇ ਕਿਹਾ ਵੀ ਕੋਵਿਡ ਉੱਨੀ ਦੀਆਂ ਜਿਹੜੀਆਂ ਵੈਕਸੀਨਸ ਆ, ਉਹ ਹੁਣ ਸਾਡੇ ਵੱਲੋਂ ਰਿਕਮੈਂਡਡ ਨਹੀਂ ਆ। ਕਿੰਨਾਂ ਦੇ ਲਈ? ਜਿਹੜੇ ਨਿਆਣੇ ਹੈਲਦੀ ਨੇ, ਸਿਹਤਮੰਦ ਨੇ ਤੇ ਜਾਂ ਜਿਹੜੀਆਂ ਗਰਭਵਤੀ ਔਰਤਾਂ ਆ, ਉਹਨਾਂ ਦੇ ਲਈ ਇਹ ਹੁਣ ਰਿਕਮੈਂਡੇਸ਼ਨ ਜਿਹੜੀ ਉਹਨਾਂ ਨੇ ਵਾਪਸ ਲੈ ਲਈ ਹੈਗੀ ਆ। R F K junior, Robert Kennedy ਜਿਹੜੇ ਜੂਨੀਅਰ ਆ, ਉਹਨਾਂ ਨੇ ਕਿਹਾ ਵੀ ਕੋਵਿਡ ਉੱਨੀ ਦਾ ਜਿਹੜਾ ਸ਼ਾਟ ਆ, ਉਹ ਹੁਣ ਜਿਹੜੇ ਕੋਈ ਸਿਹਤਮੰਦ ਬੱਚੇ ਆ ਜਾਂ ਜਿਹੜੀਆਂ ਪ੍ਰੈਗਨੈਂਟ ਔਰਤਾਂ ਆ, ਉਹਨਾਂ ਦੇ ਲਈ ਇਹ ਹੁਣ ਲਾਜ਼ਮੀ ਨਹੀਂ ਆ, ਜ਼ਰੂਰੀ ਨਹੀਂ ਆ। COVID nineteen vaccine uh, will no longer be among the recommended vaccines for pregnant women and healthy children on U S Centers for uh, Disease Control and Prevention immunization schedule. ਸੋ ਆਪਾਂ ਦੇਖਿਆ ਵੀ ਇਸ ਵੈਕਸੀਨ ਨੂੰ ਲੈ ਕੇ ਬਹੁਤ ਵਾਦ ਵਿਵਾਦ ਜਿਹੜਾ ਉਹ ਹੋਇਆ, ਸਕੂਲਾਂ ਦਾ, ਸਰਕਾਰਾਂ ਦਾ, ਲੋਕਾਂ ਦਾ ਆਪਸ ਦੇ ਵਿੱਚ ਬਹੁਤ ਜ਼ਿਆਦਾ ਜਿਹੜੇ ਸਿੰਗ ਆ ਉਹ ਫਸਦੇ ਰਹੇ। ਸੋ ਜਦੋਂ ਤੋਂ ਕੋਵਿਡ ਸ਼ੁਰੂ ਹੋਇਆ, ਉਸ ਦੇ ਦਰਮਿਆਨ ਤੋਂ ਲੈ ਕੇ ਹੁਣ ਵੀਹ ਸੌ ਪੱਚੀ ਦੇ ਵਿੱਚ ਜਦ ਆਪਾਂ ਪਹੁੰਚ ਗਏ ਆ, ਤਾਂ ਕੋਵਿਡ ਦੀ ਜਿਹੜੀ ਵੈਕਸੀਨ ਆ, ਸੀਡੀਸੀ ਦੇ ਮੁਤਾਬਕ ਜਿਹੜੇ ਆਪਣੇ ਐਚਐਚਐਸ ਦੇ ਸਕੱਤਰ ਰਾਬਰਟ ਐਫ ਕੈਨੇਡੀ ਜੂਨੀਅਰ ਆ, ਐਫਡੀਏ ਦੇ ਕਮਿਸ਼ਨਰ ਡਾਕਟਰ ਮਾਰਟੀ ਮਾਰਕਰੀ ਆ, ਐਨਆਈਐਚ ਦੇ ਡਾਇਰੈਕਟਰ ਡਾਕਟਰ ਜੇ ਭੱਟਾਚਾਰੀਆ ਆ, ਉਹਨਾਂ ਸਾਰਿਆਂ ਨੇ ਕਿਹਾ ਵੀ ਕੋਵਿਡ ਉੱਨੀ ਦੀਆਂ ਜਿਹੜੀਆਂ ਵੈਕਸੀਨਸ ਆ, ਉਹ ਹੁਣ ਸਾਡੇ ਵੱਲੋਂ ਰਿਕਮੈਂਡਡ ਨਹੀਂ ਆ। ਕਿੰਨਾਂ ਦੇ ਲਈ? ਜਿਹੜੇ ਨਿਆਣੇ ਹੈਲਦੀ ਨੇ, ਸਿਹਤਮੰਦ ਨੇ ਤੇ ਜਾਂ ਜਿਹੜੀਆਂ ਗਰਭਵਤੀ ਔਰਤਾਂ ਆ, ਉਹਨਾਂ ਦੇ ਲਈ ਇਹ ਹੁਣ ਰਿਕਮੈਂਡੇਸ਼ਨ ਜਿਹੜੀ ਉਹਨਾਂ ਨੇ ਵਾਪਸ ਲੈ ਲਈ ਹੈਗੀ ਆ। R F K junior, Robert Kennedy ਜਿਹੜੇ ਜੂਨੀਅਰ ਆ, ਉਹਨਾਂ ਨੇ ਕਿਹਾ ਵੀ ਕੋਵਿਡ ਉੱਨੀ ਦਾ ਜਿਹੜਾ ਸ਼ਾਟ ਆ, ਉਹ ਹੁਣ ਜਿਹੜੇ ਕੋਈ ਸਿਹਤਮੰਦ ਬੱਚੇ ਆ ਜਾਂ ਜਿਹੜੀਆਂ ਪ੍ਰੈਗਨੈਂਟ ਔਰਤਾਂ ਆ, ਉਹਨਾਂ ਦੇ ਲਈ ਇਹ ਹੁਣ ਲਾਜ਼ਮੀ ਨਹੀਂ ਆ, ਜ਼ਰੂਰੀ ਨਹੀਂ ਆ। COVID nineteen vaccine uh, will no longer be among the recommended vaccines for pregnant women and healthy children on U S Centers for uh, Disease Control and Prevention immunization schedule. So ਆਪਾਂ ਦੇਖਿਆ ਵੀ ਇਸ ਵੈਕਸੀਨ ਨੂੰ ਲੈ ਕੇ ਬਹੁਤ ਵਾਦ ਵਿਵਾਦ ਜਿਹੜਾ ਉਹ ਹੋਇਆ, ਸਕੂਲਾਂ ਦਾ, ਅ, ਸਰਕਾਰਾਂ ਦਾ, ਲੋਕਾਂ ਦਾ ਆਪਸ ਦੇ ਵਿੱਚ ਬਹੁਤ ਜ਼ਿਆਦਾ ਜਿਹੜੇ ਸਿੰਗ ਆ ਉਹ ਫਸਦੇ ਰਹੇ। ਸੋ ਜਦੋਂ ਤੋਂ ਕੋਵਿਡ ਸ਼ੁਰੂ ਹੋਇਆ, ਉਸ ਦੇ ਦਰਮਿਆਨ ਤੋਂ ਲੈ ਕੇ ਹੁਣ ਵੀਹ ਸੌ ਪੱਚੀ ਦੇ ਵਿੱਚ ਜਦ ਆਪਾਂ ਪਹੁੰਚ ਗਏ ਆ, ਤਾਂ ਕੋਵਿਡ ਦੀ ਜਿਹੜੀ ਵੈਕਸੀਨ ਆ, ਸੀ ਡੀ ਸੀ ਦੇ ਮੁਤਾਬਕ ਅ, ਜਿਹੜੇ ਆਪਣੇ ਐਚ ਐਚ ਐਸ ਦੇ ਸਕੱਤਰ ਰਾਬਰਟ ਐਫ ਕੈਨੇਡੀ ਜੂਨੀਅਰ ਆ, ਐਫ ਡੀ ਏ ਦੇ ਕਮਿਸ਼ਨਰ ਡਾਕਟਰ ਮਾਰਟੀ ਮਾਰਕਰੀ ਆ, ਐਨ I H ਦੇ ਡਾਇਰੈਕਟਰ ਡਾਕਟਰ ਜੇ ਭੱਟਾਚਾਰੀਆ ਆ, ਉਹਨਾਂ ਸਾਰਿਆਂ ਨੇ ਕਿਹਾ ਵੀ ਕੋਵਿਡ ਉੱਨੀ ਦੀਆਂ ਜਿਹੜੀਆਂ ਵੈਕਸੀਨਸ ਆ ਉਹ ਹੁਣ ਸਾਡੇ ਵੱਲੋਂ ਰਿਕਮੈਂਡਡ ਨਹੀਂ ਆ। ਕਿੰਨਾਂ ਦੇ ਲਈ? ਜਿਹੜੇ ਅ, ਨਿਆਣੇ ਹੈਲਦੀ ਨੇ, ਸਿਹਤਮੰਦ ਨੇ ਤੇ ਜਾਂ ਜਿਹੜੀਆਂ ਗਰਭਵਤੀ ਔਰਤਾਂ ਆ, ਉਹਨਾਂ ਦੇ ਲਈ ਇਹ ਹੁਣ ਰਿਕਮੈਂਡੇਸ਼ਨ ਜਿਹੜੀ ਉਹਨਾਂ ਨੇ ਵਾਪਸ ਲੈ ਲਈ ਹੈਗੀ ਆ।